ਹੁਣ ਤਾਂ ਬਹੁਤ ਗੱਲ ਕਲੀਅਰ ਹੋ ਗਈ, ਹੁਣ ਤਾਂ ਲੋਕਾਂ ਨੂੰ ਕੰਪੈਰੀਜ਼ਨ ਪਤਾ ਲੱਗ। ਪਹਿਲੀ ਗੱਲ ਤਾਂ ਇਹ ਦੁਨੀਆ 'ਚ ਕੋਈ ਚੀਜ਼ ਪੋਸੀਬਲ ਹੋ ਸਕਦੀ ਆ, ਪਰ ਇਹ ਪੋਸੀਬਲ ਨਹੀਂ ਹੋ ਸਕਦਾ ਕੋਈ ਸਿੱਖ ਹੋਵੇ, ਸਿੱਖਾਂ ਦਾ ਲੀਡਰ ਹੋਵੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਏਗਾ। ਬੇਅਦਬੀ ਕਰਾਉਣੀ ਤਾਂ ਕੀ, ਅੱਖਾਂ ਦੇ ਸਾਹਮਣੇ ਬੇਅਦਬੀ ਹੁੰਦੀ ਨਹੀਂ ਦੇਖ ਸਕਦਾ। ਪਰ ਸੋਸ਼ਲ ਮੀਡੀਆ ਰਾਹੀਂ ਝੂਠ ਪ੍ਰਚਾਰ ਕਰਕੇ ਵਿਰੋਧੀਆਂ ਨੇ ਇੰਨੀ ਹਵਾ ਬਣਾਤੀ ਕਿ ਸੱਚ ਨੂੰ ਝੂਠ ਬਣਾਤਾ, ਝੂਠ ਦੀ ਦੁਕਾਨੇ ਕਾਮਯਾਬ ਕਰਤੀ। ਪਰ ਹੁਣ ਸਮਾਂ ਵਿੱਚ ਦੇ ਜਦੋਂ ਸਾਹਮਣੇ ਗੱਲ ਆਈ ਆ ਵੀ 5 ਸਾਲ ਕਾਂਗਰਸ ਦਾ ਰਾਜ ਰਿਹਾ ਤੇ ਕਾਂਗਰਸ ਜੇ ਕੋਈ ਦੋਸ਼ੀ ਸੀ, ਅਕਾਲੀ ਦਲ 'ਚ ਕੋਈ ਦੋਸ਼ ਸੀ ਤੇ ਦਿੰਦੇ ਸਜ਼ਾ, ਸਾਰਾ ਰਾਜ ਭਾਗ ਉਹਨਾਂ ਕੋਲ ਸੀ, ਕੁਝ ਨਹੀਂ ਕਰ ਸਕੇ। ਫਿਰ ਹੁਣ ਇਹਨਾਂ ਕੋਲ ਹੋ ਗਏ 2 ਸਾਲ ਤੋਂ ਉੱਤੇ ਸਮਾਂ ਤੇ ਦੇਣ ਸਜ਼ਾ, ਕੁਝ ਨਹੀਂ ਕਰ ਸਕਦੇ, ਕਿਉਂਕਿ ਹੁਣ ਲੋਕਾਂ ਨੂੰ ਪਤਾ ਲੱਗ ਗਿਆ ਵੀ ਅਸਲੀਅਤ ਤਾਂ ਇਹ ਸੀ ਵੀ ਇਹ ਤਾਂ ਡਰਾਮਾ ਹੀ ਸੀ, ਇਹ ਤਾਂ ਐਵੇਂ ਬਦਨਾਮ ਕਰਨ ਦਾ ਹੀ ਚੱਕਰ ਸੀ। ਅਸਲੀਅਤ ਦੇ ਵਿੱਚ ਤਾਂ ਜਿਹੜੇ ਦੋਸ਼ੀ ਨੇ, ਅਸਲੀ ਦੋਸ਼ੀ, ਉਹਨਾਂ ਨੂੰ ਹੁਣ ਨੇੜੇ ਜਾ ਕੇ ਫੜਨ ਦੀ ਜੋ ਸਮਰੱਥਾ ਸਰਕਾਰ ਨੇੜੇ ਪਹੁੰਚਦੀ ਆ। ਪਹਿਲਾਂ ਬਾਦਲ ਸਰਕਾਰ ਸਮੇਂ ਅਸੀਂ ਨੇੜੇ ਪਹੁੰਚਣ ਲੱਗੇ ਜਾਂ ਜ਼ੋਰ ਦੇ ਕੇ CBI ਨੂੰ ਇਨਕੁਆਰੀ ਭੇਜਤੀ, ਤੇ ਫਿਰ ਜਦੋਂ ਇੱਥੇ ਸੂਬੇ ਦੀ ਸਰਕਾਰ ਬਦਲ ਗਈ, ਫਿਰ CBI ਨੇੜੇ ਪਹੁੰਚਣ ਲੱਗੀ ਤੇ CBI ਤੋਂ ਵਾਪਸ ਲੈ ਕੇ ਇੱਥੇ ਲਿਆਂਦੀ। ਪਰ ਐਂ ਗੇੜੇ ਕਢਾਏ ਗਏ ਤਾਂ ਬਲਕਿ ਦੋਸ਼ੀਆਂ ਨੂੰ ਬਚਾਉਣ ਲਈ ਆਪ ਪਾਰਟੀ ਤੇ ਕਾਂਗਰਸ ਰਲ ਕੇ ਖੇਡ ਖੇਡਦੇ ਰਹੇ, ਕਿਉਂਕਿ ਅਸਲ ਮਾਇਨਿਆਂ ਵਿੱਚ ਜੋ ਕੁਝ ਵੀ ਉੱਥੇ ਕਰਵਾਇਆ ਇਹਨਾਂ ਨੇ ਇੱਕ ਸਾਜ਼ਿਸ਼ੀ ਤਰੀਕੇ ਨਾਲ ਕਰਾਇਆ, ਅਕਾਲੀ ਦਲ ਨੂੰ ਬਦਨਾਮ ਕਰਨ ਲਈ।
ਜੀ।
ਉਹ ਗੱਲਾਂ ਅੱਜ ਸਾਹਮਣੇ ਆ ਰਹੀਆਂ ਨੇ, ਜੱਗ ਜ਼ਾਹਰ ਹੋ ਰਹੀਆਂ ਨੇ। ਸੋ ਜਦੋਂ ਸੱਚ ਸਾਹਮਣੇ ਆ ਜਾਏ, ਗਲਤ ਗੱਲਾਂ ਨੰਗੀਆਂ ਹੋ ਜਾਣ, ਤਾਂ ਕੁਦਰਤੀ ਤੌਰ ਤੇ ਉਹਦਾ ਫਾਇਦਾ ਸਾਨੂੰ ਹੋਏਗਾ।
ਅਕਾਲੀ ਦਲ ਕਿਹਨਾਂ ਏਜੰਡਿਆਂ ਨੂੰ ਲੈ ਕੇ ਅੱਜ ਐਮਪੀ ਦੀਆਂ ਵੋਟਾਂ ਲੜ ਰਿਹਾ?
ਸ਼੍ਰੋਮਣੀ ਅਕਾਲੀ ਦਲ ਤਾਂ ਪਹਿਲੀ ਤਾਂ ਲੋਕਾਂ ਨੂੰ ਇਸ ਗੱਲ ਤੇ ਲੈ ਕੇ ਆ ਰਿਹਾ ਕਿ ਪੰਜਾਬੀਆਂ ਦੀ ਤੇ ਦਿੱਲੀ ਦੀ ਲੜਾਈ ਆ। ਅੱਜ ਪੰਜਾਬੀਆਂ ਨੂੰ ਦਿੱਲੀ ਨੇ ਲਲਕਾਰਿਆ, ਦਿੱਲੀ ਦੇ ਦਖਲ ਨਾਲ, ਦਿੱਲੀ ਦੀ ਸਰਪ੍ਰਸਤੀ ਹੇਠ, ਦਿੱਲੀ ਦੀ ਸ਼ਹਿ ਤੇ ਮਤਲਬ ਜੋ ਸਾਡੇ ਆਪਣੇ ਹੀ ਭਾਵੇਂ ਪੰਜਾਬ ਦੇ ਮੁੱਖ ਮੰਤਰੀ ਸੀ ਆਪ ਪਾਰਟੀ ਵੱਲੋਂ, ਭਾਵੇਂ ਉਹਦੇ ਨਾਲ ਵਿਰੋਧੀ ਧਿਰ ਦੇ ਨੇਤਾ ਦੇ ਤੌਰ ਤੇ ਕਾਂਗਰਸ ਸੀ, ਤਾਂ ਦੋਨਾਂ ਨੂੰ ਦਿੱਲੀ ਵਾਲਿਆਂ ਨੇ ਦਲਾਲੀ ਕਰਨ ਲਈ, ਪੰਜਾਬ ਦੀ ਪਟਾਈ ਤੇ ਪੰਜਾਬ ਦੀ ਕਟਾਈ ਕਰਨ ਲਈ ਵਰਤਿਆ। ਤੇ ਹੁਣ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਜੇ ਪੰਜਾਬ ਨੂੰ ਬਚਾਉਣਾ ਤਾਂ ਪੰਜਾਬ ਤੇ ਪੰਜਾਬੀਅਤ ਦੇ ਨਾਲ ਖੜ੍ਹਨਾ ਪਏਗਾ ਤੇ ਪੰਜਾਬ ਦੇ ਲੋਕਾਂ ਦੀ ਗੱਲ ਕਰਨ ਵਾਲੀ ਪਾਰਟੀ ਇੱਕੋ ਆ ਜਿਹੜੀ ਸ਼੍ਰੋਮਣੀ ਅਕਾਲੀ ਦਲ ਆ, ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਉਣਾ ਹੋਏਗਾ।
ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ, ਆਪਣੇ ਮੁਕਾਬਲੇ ਅਨੰਦਪੁਰ ਸਾਹਿਬ ਚੋਂ ਕਿਹੜਾ ਕੈਂਡੀਡੇਟ ਸਮਝਦੇ ਆ ਵੀ ਮੇਰੇ ਮੁਕਾਬਲੇ ਮੈਨੂੰ ਟੱਕਰ ਦੇ ਸਕਦਾ?
ਦੇਖੋ, ਅਜੇ ਤਾਂ ਉਮੀਦਵਾਰ ਵੀ ਨਹੀਂ ਪੂਰੇ ਖੜ੍ਹੇ, ਅਜੇ ਭਾਰਤੀ ਜਨਤਾ ਪਾਰਟੀ ਵੱਲੋਂ ਉਮੀਦਵਾਰ ਆਉਣਾ। ਪਰ ਇੱਕ ਗੱਲ ਜ਼ਰੂਰ ਆ ਵੀ ਜਿਹੜਾ ਜੋ ਹਾਲਾਤ ਨੇ ਅੱਜ ਵੀ ਇੱਕ ਪਾਸੇ ਸਾਰਾ ਪੰਜਾਬ ਹੋ ਗਿਆ ਜਿਹਦੀ ਅਗਵਾਈ ਸ਼੍ਰੋਮਣੀ ਅਕਾਲੀ ਦਲ ਕਰ ਰਿਹਾ।
ਜੀ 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 ਜੀ।
ਤੁਸੀਂ ਹੈਰਾਨ ਹੋਵੋਗੇ, ਜਿਹੜੇ ਸਾਡੇ ਪ੍ਰੋਗਰਾਮ ਹੁੰਦੇ ਆ, ਤੁਸੀਂ ਜਾ ਕੇ ਦੇਖੋ ਵੀ ਉਹਨਾਂ ਪ੍ਰੋਗਰਾਮਾਂ ਦੇ ਵਿੱਚ ਕਾਂਗਰਸੀ ਵੀ ਆਉਂਦੇ ਨੇ, ਆਪ ਪਾਰਟੀ ਵਾਲੇ ਵੀ ਆਉਂਦੇ ਨੇ, ਆਪ ਮੁਹਾਰੇ ਆਉਂਦੇ ਨੇ। ਹੁਣ ਤਾਂ ਲੋਕ ਮਤਲਬ ਪਾਰਟੀ ਬਾਜੀ, ਧੜੇਬੰਦੀ ਤੋਂ ਉੱਪਰ ਉੱਠ ਕੇ, ਰੰਗ ਧਰਮ ਦੀਆਂ ਹੱਦਾਂ ਤੋਂ ਉੱਪਰ ਉੱਠ ਕੇ ਨਿਰੋਲ ਪੰਜਾਬ ਤੇ ਪੰਜਾਬੀਅਤ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਪਿੱਠ ਤੇ ਖੜ੍ਹ ਰਹੇ ਨੇ। ਤਾਂ ਦੂਜੇ ਪਾਸੇ ਤਾਂ ਜਿਹੜੇ ਇਹ ਜੁੰਡੋ ਜੁੰਡੀ ਹੋਈ ਜਾ ਰਹੇ ਨੇ, ਕਾਂਗਰਸੀ ਵੀ, ਆਪ ਵਾਲੇ ਵੀ, ਮਤਲਬ ਜਿਨ੍ਹਾਂ ਦਾ ਮੈਂ ਕਹਿ ਸਕਦਾ ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਤੇ ਤਬਾਹ ਕੀਤਾ, ਅੱਜ ਉਹ ਲੋਕਾਂ ਕੋਲ ਕਿਸੇ ਤਰ੍ਹਾਂ ਵੀ ਮੂੰਹ ਨਹੀਂ ਦਿਖਾਉਣ ਜੋਗੇ ਰਹੇ। ਤੇ ਜਦੋਂ ਇਸ ਤਰ੍ਹਾਂ ਦੇ ਹਾਲਾਤ ਬਣਨ ਤਾਂ ਫਿਰ ਮੁਕਾਬਲੇ ਵਾਲੀ ਕੋਈ ਗੱਲ ਹੀ ਨਹੀਂ ਰਹਿੰਦੀ।